ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਚੜ੍ਹਦੀ ਕਲਾ ਵਿੱਚ ਹਾਂ। ਤੇ ਅੱਜ ਆਪਾਂ ਗੱਲ ਕਰਦੇ ਹਾਂ ਪੈਸੇ ਬਾਰੇ, ਘੁੰਮਣ ਬਾਰੇ, ਆਪਣੀ ਜ਼ਿੰਦਗੀ ਬਾਰੇ। ਪੈਸਾ ਬਹੁਤ ਜ਼ਰੂਰੀ ਆ। ਜਿਵੇਂ ਕਹਿ ਦਿੰਦੇ ਆ ਰਿਸ਼ਤੇ ਜ਼ਰੂਰੀ ਆ, ਪੈਸਾ ਵੀ ਬਹੁਤ ਜ਼ਰੂਰੀ ਆ। ਹੁਣ ਦੇ ਟਾਈਮ 'ਚ ਤਾਂ ਰਿਸ਼ਤਿਆਂ ਤੋਂ ਸਾਰੇ ਕਾਸੇ ਤੋਂ ਉੱਪਰ ਪੈਸਾ ਹੋ ਗਿਆ। ਜਿਹਦੀ ਜੇਬ 'ਚ ਹੈਗਾ ਕੁਝ, ਉਹਦੇ ਕੋਈ ਆ ਜਾਊਗਾ, ਨਹੀਂ ਕੋਈ ਜਾਣਾ ਪਸੰਦ ਨਹੀਂ ਕਰੂਗਾ। ਅਗਲੇ ਨੂੰ ਇੱਦਾਂ ਲੱਗਦਾ, ਕਈ ਤਾਂ ਨਾ ਦੇਖ ਕੇ ਜੱਜ ਕਰ ਲੈਂਦੇ ਆ ਵੀ ਇਹਨਾਂ ਦਾ ਘਰ ਛੋਟਾ ਗਾ, ਜਾਂ ਇਹਨਾਂ ਕੋਲ ਗੱਡੀ ਨਹੀਂ ਹੈਗੀ, ਜਾਂ ਇਹ ਦੇਖਣ 'ਚ ਹੈ ਨਾ ਕੁਝ ਜ਼ਿਆਦਾ ਵਧੀਆ ਕੱਪੜੇ ਨਹੀਂ ਪਾਏ ਹੋਏ, ਦਿਖਣ 'ਚ ਠੀਕ ਠਾਕ ਨੇ, ਵੀ ਇਹਨਾਂ ਕੋਲ ਕੀ ਹੋਊਗਾ ਦੇਣ ਨੂੰ, ਕੀ ਇਹ ਸਾਡੀ ਸੇਵਾ ਕਰ ਲੈਣਗੇ, ਕੀ ਸਾਨੂੰ ਇਹ ਦੇ ਦੇਣਗੇ, ਹੈ ਨਾ। ਇੱਦਾਂ ਦੇ ਖਿਆਲ ਆ ਜਾਂਦੇ ਆ ਮਨ 'ਚ। ਪਰ ਪੈਸਾ ਚਲੋ ਹੈਗਾ ਬਹੁਤ, ਤਾਂ ਹੀ ਕਹਿੰਦੇ ਵੀ ਬਹੁਤ ਜ਼ਰੂਰੀ ਆ, ਕਮਾਈ ਕਰੋ। ਹਰ ਇੱਕ ਬੰਦੇ ਨੂੰ ਆਪਣਾ ਨਾਮ ਬਣਾਉਣਾ ਚਾਹੀਦਾ, ਆਪ ਖੁਦ ਕਮਾਈ ਕਰਨੀ ਚਾਹੀਦੀ ਹੈਗੀ, ਕਿਉਂਕਿ ਗੁਰੂ ਸਾਹਿਬ ਨੇ ਵੀ ਦੱਸਿਆ ਹੈ ਨਾ, ਨਾਮ ਜਪਣ ਦੇ ਨਾਲ ਨਾਲ ਕਿਰਤ ਕਰਨੀ ਵੀ ਦੱਸੀ ਆਪਾਂ ਨੂੰ, ਕਿਰਤ ਵੀ ਕਰਨੀ ਚਾਹੀਦੀ। ਉਸ ਤੋਂ ਬਾਅਦ ਵੰਡ ਕੇ ਛਕਣਾ ਆਪਾਂ, ਹੈ ਨਾ, ਵੀ ਜਿੰਨੀ ਆਪਣੀ ਕਮਾਈ ਆ ਉਹ 'ਚੋਂ ਦਸਵੰਧ ਕੱਢਣਾ ਬਹੁਤ ਜ਼ਰੂਰੀ ਆ। ਕਿਸੇ ਦੀ ਮਦਦ ਕਰਨੀ ਹੈ ਨਾ, ਉਹ ਵੀ ਬਹੁਤ ਜ਼ਰੂਰੀ ਆ। ਪਰ ਇਹ ਨਾ ਹੋਵੇ ਹੈ ਨਾ ਤੁਹਾਡੇ ਕੋਲ ਪੈਸਾ ਗਾ, ਤੁਸੀਂ ਬਾਹਰ ਹੀ ਕਿਸੇ ਦੀ ਮਦਦ ਕਰਦੇ ਰਹੋ, ਲੰਗਰ ਲਾਵੋ ਜਾਂ ਹੈ ਨਾ ਕੁਝ ਵੀ ਇੱਦਾਂ ਦਾ, ਬਾਹਰ ਹੀ ਦਾਨ ਪੁੰਨ 'ਚ ਸਮਾਂ ਲਗਾ ਦੇਵੋ, ਅਤੇ ਜਿਹੜੀ ਘਰੇ ਕਿਸੇ ਨੂੰ ਲੋੜ ਆ ਕਿਸੇ ਚੀਜ਼ ਦੀ, ਉਹਨੂੰ ਦਵੋ ਹੀ ਨਾ ਤੁਸੀਂ, ਹੈ ਨਾ। ਵੀ ਘਰੇ ਕਿਸੇ ਚੀਜ਼ ਦੀ ਲੋੜ ਆ, ਉੱਥੇ ਤੁਸੀਂ ਦੇਖੋ ਹੀ ਨਾ ਵੀ ਇਹ ਘਰੇ ਵੀ ਜ਼ਰੂਰਤ ਆ, ਘਰੇ ਇਹ ਚੀਜ਼ ਲਿਆ ਦੇਵਾਂ, ਜਾਂ ਆਪਣੇ ਮਾਂ ਬਾਪ ਲਈ ਜਾਂ ਆਪਣੇ ਭੈਣ ਭਰਾ ਲਈ, ਕਿਸੇ ਲਈ ਵੀ, ਹੈ ਨਾ, ਵੀ ਉਹਨਾਂ ਨੂੰ ਵੀ ਜਿੱਥੇ ਲੋੜ ਆ ਉਹ ਦਵੋ ਉੱਥੇ, ਉਹ ਉਸ ਤੋਂ ਵੀ ਉੱਪਰ ਹੋਊਗਾ, ਫਿਰ ਉਹ ਤੁਹਾਡਾ ਉਹ ਤੋਂ ਵੀ ਉੱਪਰ ਲੱਗੂਗਾ ਬਾਹਰ ਕਿਸੇ ਨੂੰ ਦੇਣ ਨਾਲੋਂ। ਤਾਂ ਕਰਕੇ ਹੈ ਨਾ ਪੈਸਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਚਲੋ ਰਿਸ਼ਤੇ ਵੀ ਹੈ ਨਾ ਬਸ ਅੱਜ ਕੱਲ੍ਹ ਦਾ ਜਿਵੇਂ ਬਣ ਗਿਆ, ਕਿਸੇ ਨੂੰ ਕੁਝ ਨਹੀਂ ਕਹਿ ਸਕਦੇ, ਹਰ ਕੋਈ ਗਲ ਨੂੰ ਪੈਂਦਾ ਹੈ ਨਾ ਕਿਸੇ ਦੇ, ਜੇ ਕੋਈ ਬੋਲਦਾ ਵੀ ਆ ਭਾਵੇਂ ਵੀਡੀਓ 'ਚ ਜਾਂ ਸਾਹਮਣੇ, ਕੋਈ ਕਹਾਉਣ ਕਹਾਉਂਦਾ ਹੀ ਨਹੀਂ, ਸਹਿਣਸ਼ੀਲਤਾ ਹੀ ਨਹੀਂ ਹੈਗੀ, ਹੈ ਨਾ। ਬਾਕੀ ਇਹ ਗੱਲ ਵੀ ਆ, ਹਰੇਕ ਕੋਈ ਕਹਿ ਦਿੰਦਾ ਲੈ ਇਹਨੂੰ ਕਹਿ ਕੇ ਕੀ ਲੈਣਾ, ਮੈਨੂੰ ਪਤਾ ਇਹਨੇ ਤਾਂ ਕਹਾਉਣਾ ਹੀ ਨਹੀਂ, ਹੈ ਹੀ ਨਹੀਂ ਸਹਿਣਸ਼ੀਲਤਾ। ਵੀ ਫਿਰ ਤੁਸੀਂ ਕਹੋ ਹੀ ਨਾ, ਹੈ ਨਾ, ਕੁਝ ਕਿਸੇ ਨੂੰ ਕਹਿੰਦੇ ਕਾਹਤੋਂ ਹੋਵੋਗੇ, ਵੀ ਤੁਸੀਂ ਉਹੋ ਜਿਹੀ ਗੱਲ ਕਰੋ ਹੀ ਨਾ ਜਿਹਦੇ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਹਾਂਜੀ, ਜਿਹਦੇ ਕੋਲ ਵੀ ਪੈਸਾ ਨਾ ਅਤੇ ਘੁੰਮਣਾ ਵੀ ਜਾਣ ਚਾਹੀਦਾ ਉਹਨਾਂ ਨੂੰ ਹਰੇਕ ਕੋਈ, ਹੈ ਨਾ, ਛੁੱਟੀਆਂ 'ਚ ਜਾਂ ਛੁੱਟੀਆਂ 'ਚ ਹੋ ਜਾਂਦਾ ਵੀ ਗਰਮੀ ਦੀਆਂ ਛੁੱਟੀਆਂ 'ਚ ਗਰਮੀ ਆ, ਠੰਡ ਦੀਆਂ ਛੁੱਟੀਆਂ 'ਚ ਠੰਡ ਆ, ਪਰ ਹੈ ਨਾ ਬੰਦੇ ਨੂੰ ਜ਼ਰੂਰ ਘੁੰਮਣ ਜਾਣਾ ਚਾਹੀਦਾ, ਕਿਤੇ ਵੀ ਜਾਵੇ, ਗੁਰਦੁਆਰਾ ਸਾਹਿਬ ਹੋ ਗਿਆ ਜਾਂ ਉਹਨਾਂ ਨੂੰ ਕੋਈ ਪਲੇਸ ਪਸੰਦ ਆ, ਕੋਈ ਵੀ ਜਗ੍ਹਾ ਪਸੰਦ ਆ ਉਹਨਾਂ ਨੂੰ, ਉੱਥੇ ਘੁੰਮਣ ਸਾਲ 'ਚ ਹੈ ਨਾ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਜਿੰਨੀ ਵਾਰ ਵੀ ਤੁਸੀਂ ਜਾ ਸਕਦੇ ਹੋ। ਵੈਸੇ ਤਾਂ ਹੈ ਨਾ ਹਫ਼ਤੇ ਬਾਅਦ, ਹਰ ਹਫ਼ਤਾ ਜਿਵੇਂ ਵਾਰ ਐਤਵਾਰ ਇਹ ਬਣਿਆ ਹੀ ਇਹਦੇ ਲਈ ਐਤਵਾਰ ਦਾ ਦਿਨ ਹੈ ਨਾ, ਵੀ ਤੁਸੀਂ ਆਪਣੇ ਮਾਇੰਡ ਨੂੰ ਫਰੈਸ਼ ਕਰੋ, ਹੈ ਨਾ, ਬਾਹਰ ਜਾਵੋ ਕਿਤੇ, ਘੁੰਮੋ ਫਿਰੋ, ਕਿਸੇ ਨੂੰ ਮਿਲੋ, ਹੈ ਨਾ, ਵਧੀਆ ਗੱਲ ਆ ਗੀ। ਘੁੰਮਣ ਫਿਰਨਾ ਜਾਣਾ ਬਹੁਤ ਜ਼ਰੂਰੀ ਆ, ਕਿਉਂਕਿ ਅੱਗੇ ਤਾਂ ਚਲੋ ਇੱਦਾਂ ਹੁੰਦਾ ਸੀ, ਹੈ ਨਾ, ਲੋਕ ਰਿਸ਼ਤੇਦਾਰੀਆਂ 'ਚ ਚਲੇ ਜਾਂਦੇ ਸੀ ਜਾਂ ਰਹਿਣ ਆ ਜਾਂਦਾ ਸੀ ਕੋਈ, ਹੈ ਨਾ, ਵੱਡੇ ਪਰਿਵਾਰ ਹੁੰਦੇ ਸੀਗੇ, ਸਾਰਿਆਂ ਦਾ ਸਰੀ ਜਾਂਦਾ ਸੀ ਘਰੇ।
ਹੁਣ ਚਲੋ ਐਵੇਂ ਰਹਿਣ ਤਾਂ ਨਹੀਂ ਜਾਇਆ ਜਾਂਦਾ, ਨਾ ਕੋਈ ਰਹਿ ਕੇ ਕਿਸੇ ਦੇ ਪਸੰਦ ਕਰਦਾ ਹੈ ਨਾ, ਰਹਿਣਾ ਪਸੰਦ ਹੀ ਨਹੀਂ ਕਰਦਾ ਗਾ। ਕਿਉਂਕਿ ਅੱਗੇ ਵੀ ਇੱਦਾਂ ਹੁੰਦਾ ਸੀਗਾ, ਲੋਕ ਕਿਤੇ ਨਾ ਕਿਤੇ ਜਾਂਦੇ ਸੀ ਨਾ, ਤਾਂ ਕਰਕੇ ਉਹਨਾਂ ਦਾ ਦਿਮਾਗ ਸਹੀ ਰਹਿੰਦਾ ਸੀ, ਬਾਕੀ ਕੰਮ ਜ਼ਿਆਦਾ ਸੀ। ਅਤੇ ਹੁਣ ਵੀ ਤੁਹਾਨੂੰ ਜ਼ਰੂਰ ਕਿਤੇ ਨਾ ਕਿਤੇ ਘੁੰਮਣ ਜਾਣਾ ਚਾਹੀਦਾ, ਜਿਹਦੇ ਨਾਲ ਤੁਹਾਡਾ ਮਾਇੰਡ ਫਰੈਸ਼ ਰਹੇ, ਵਧੀਆ ਹੈ ਨਾ। ਕਿਸੇ ਲਈ ਈਰਖਾ, ਸਾਰੀ ਦਿਹਾੜੀ ਗੁੱਸਾ, ਫੋਨ ਲਾ ਲਾ ਕੇ ਗੱਲਾਂ ਇੱਧਰ ਉੱਧਰ, ਕੀ ਫਾਇਦਾ ਗਾ? ਕਿੰਨੀ ਕੁ ਜ਼ਿੰਦਗੀ ਆ, ਕਿਸੇ ਨੂੰ ਨਹੀਂ ਪਤਾ ਹੈਗਾ। ਆਪਦਾ ਵਧੀਆ ਰਵੋ, ਜਿਹਨੇ ਤੁਹਾਡਾ ਕੀਤਾ ਉਹਦਾ ਕਦੇ ਵੀ ਅਹਿਸਾਨ ਨਾ ਭੁੱਲੋ। ਚਲੋ ਜੇ ਭੁੱਲਣਾ ਭੁੱਲ ਜਾਓ, ਪਰ ਆਪਦੀ ਜ਼ਿੰਦਗੀ 'ਚ ਤਾਂ ਵਧੀਆ ਖੁਸ਼ ਰਵੋ, ਹੈ ਨਾ। ਐਵੇਂ ਕਿਸੇ ਦੀਆਂ ਗੱਲਾਂ ਕਰ ਕਰਕੇ ਕਾਹਤੋਂ ਟਾਈਮ ਖਰਾਬ ਕਰਦੇ ਹੋ? ਹਰ ਕਿਸੇ ਨੂੰ ਵਧੀਆ ਰਹਿਣਾ ਚਾਹੀਦਾ, ਵਧੀਆ ਸਲਾਹ ਦੇਣੀ ਚਾਹੀਦੀ ਆ, ਹੈ ਨਾ। ਚਲੋ ਆਪਾਂ ਇੰਨੇ ਸਿਆਣੇ ਤਾਂ ਹੈ ਨਹੀਂ ਗੇ, ਵਧੀਆ ਸਲਾਹ ਦੇਣੀ ਹੈ ਨਾ ਹਰੇਕ ਕਿਸੇ ਨੂੰ ਚਾਹੀਦੀ ਹੈਗੀ। ਅਤੇ ਬਾਕੀ ਆਪਦੇ ਜਿੰਨੇ ਰਿਸ਼ਤੇ ਬਚਾ ਸਕੋ ਤਾਂ ਬਹੁਤ ਵਧੀਆ। ਹਰ ਕਿਸੇ ਨੂੰ ਸਲਾਹ ਦਿਆ ਕਰੋ, ਕਿਸੇ 'ਚ ਗਿਲੇ ਸਿੱਕਵੇ ਆ ਉਹਨਾਂ ਦੇ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਚੰਗੇ ਬਣੋਗੇ, ਹੈ ਨਾ। ਜ਼ਰੂਰੀ ਨਹੀਂ, ਚਲੋ ਲੋਕ ਭਾਵੇਂ ਤੁਹਾਨੂੰ ਮਾੜਾ ਕਹੀ ਜਾਣ, ਸਾਰੀ ਜ਼ਿੰਦਗੀ ਕਹੀ ਜਾਣ, ਇਹਨਾਂ ਨੇ ਤਾਂ ਕਹੀ ਜਾਣਾ, ਇਹਨਾਂ ਦਾ ਤਾਂ ਕੰਮ ਆ, ਇਹਨਾਂ ਨੇ ਤਾਂ ਬਸ ਇਹ ਕੰਮ ਫੜ ਲਿਆ ਫਰੀ ਦਾ। ਤੁਹਾਡੀ ਸਿਹਤ ਖਰਾਬ ਹੋ ਜਾਣੀ ਹੈ, ਕਿਸੇ ਦਾ ਕੁਝ ਨਹੀਂ ਜਾਣਾ। ਇਹਨਾਂ ਨੇ ਕੰਮ ਫੜ ਲਿਆ ਫਰੀ ਦਾ, ਇਹਨਾਂ ਨੇ ਸਾਰੀ ਜ਼ਿੰਦਗੀ ਜਿੰਨਾ ਚਿਰ ਤੁਸੀਂ ਮਰਦੇ ਨਹੀਂ, ਇਹਨਾਂ ਨੇ ਐਵੇਂ ਹੀ ਕਰਦੇ ਰਹਿਣਾ। ਜਿੱਦਣੇ ਤੁਸੀਂ ਮਰ ਗਏ, ਤੁਹਾਨੂੰ ਭਲਾ ਦੀ ਤੁਹਾਡਾ ਕੋਈ ਗੁਣ ਇਹਨਾਂ ਦੇ ਮੂਹਰੇ ਆ ਜਾਵੇ, ਸ਼ਾਇਦ ਇਹ ਕਹਿ ਦੇਣ, ਤੁਹਾਡੀ ਵਡਿਆਈ ਕਰ ਦੇਣ, ਪਰ ਇਹਨਾਂ ਨੇ ਜਿਉਂਦੇ ਜੀ ਤੁਹਾਨੂੰ ਨਹੀਂ ਜਿਉਣ ਦੇਣਾ, ਤੁਹਾਨੂੰ ਆਪ ਹੀ ਉੱਠਣਾ ਪੈਣਾ ਗਾ। ਇਹ ਸਾਰੇ ਸਟਰਗਲ, ਇਹੀ ਜ਼ਿੰਦਗੀ ਦਾ ਇੱਕ ਸੰਘਰਸ਼ ਵਾਲੀ ਜ਼ਿੰਦਗੀ ਇਹਨੂੰ ਹੀ ਕਿਹਾ ਜਾਂਦਾ ਗਾ ਵੀ ਸਾਰੀ ਜ਼ਿੰਦਗੀ ਤੁਹਾਨੂੰ ਤਾਨੇ ਮਿਹਣੇ, ਕਲੇਸ਼, ਬਹੁਤ ਕੁਝ ਸੁਣਨ ਨੂੰ ਮਿਲੂਗਾ। ਸਾਰੀ ਜ਼ਿੰਦਗੀ 'ਚ ਇਹ ਕੁਛ ਚੱਲੀ ਜਾਣਾ ਗਾ, ਪਰ ਤੁਸੀਂ ਇਹ ਆਪਦਾ ਫੈਸਲਾ ਤੁਹਾਡਾ, ਇਹਨੂੰ ਕਿਵੇਂ ਆਪਦੀ ਜ਼ਿੰਦਗੀ ਨੂੰ ਖਰਾਬ ਕਰਨਾ ਗਾ ਜਾਂ ਚੰਗੇ ਪਾਸੇ ਲਾਉਣਾ। ਪਰ ਕਈ ਵਾਰ ਇੱਦਾਂ ਹੁੰਦਾ ਨਾ, ਅਗਲਾ ਜਿਹਤੇ ਬੀਤਦੀ ਉਹਨੂੰ ਪਤਾ ਹੁੰਦਾ ਹੈ ਨਾ ਵੀ ਕਿਵੇਂ ਉਹ ਰਹਿ ਰਿਹਾ, ਕਿਵੇਂ ਸਾਰਾ ਕੁਝ ਕੱਟ ਰਿਹਾ ਗਾ। ਪਰ ਕੀ ਕਰੀਏ, ਫਿਰ ਵੀ ਆਪਦੇ ਆਪ ਨੂੰ ਇੱਕ ਹੌਸਲਾ ਤਾਂ ਦੇਣਾ ਹੀ ਆ ਨਾ, ਆਪਣੀ ਜ਼ਿੰਦਗੀ ਨੂੰ ਜਿੰਦਾਬਾਦ ਤਾਂ ਕਰਨਾ ਹੀ ਆ ਨਾ, ਗੁਰਬਾਣੀ ਨਾਲ ਜੋੜ ਕੇ, ਗੁਰੂ ਘਰ ਜਾ ਕੇ। ਭਾਵੇਂ ਇਹਨਾਂ ਨੇ ਕਹੀ ਜਾਣਾ, ਲੋਕਾਂ ਨੇ ਤੁਹਾਨੂੰ ਕਿਹੜਾ ਪੈਸੇ ਦੇ ਕੇ ਜਾਣੇ ਆ, ਜਾਣਾ ਤੁਸੀਂ ਆਪਦੇ ਸਾਧਨ 'ਤੇ, ਆਪਦਾ ਪੈਸਾ ਲਾ ਕੇ ਜਾਣਾ, ਫਿਰ ਵੀ ਲੋਕਾਂ ਨੇ ਕਹਿ ਦੇਣਾ ਤਾਂ ਐਵੇਂ ਘੁੰਮਦੇ ਫਿਰਦੇ ਆ, ਜਾਂ ਹੈ ਨਾ ਪਹਿਲਾਂ ਤਾਂ ਇੱਦਾਂ ਨਹੀਂ ਹੁੰਦਾ ਸੀ, ਹੁਣ ਤਾਂ ਇੱਦਾਂ ਹੁੰਦਾ। ਫਿਰ ਬੰਦਾ ਕਰੇ ਤਾਂ ਕੀ ਕਰੇ, ਹੈ ਨਾ। ਚਲੋ ਕੋਈ ਗੱਲ ਨਹੀਂ, ਆਪਾਂ ਜ਼ਿਆਦਾ ਪਰਵਾਹ ਕਰਨੀ ਛੱਡ ਕੇ ਹੈ ਨਾ ਆਪਦੇ ਦਿਮਾਗ ਨੂੰ ਵਧੀਆ ਰੱਖਣ ਦੇ ਲਈ ਕਿਤੇ ਨਾ ਕਿਤੇ ਜ਼ਰੂਰ ਘੁੰਮਣ ਜਾਓ। ਵਧੀਆ ਜੋ ਵੀ ਤੁਹਾਡੇ ਨਾਲ ਵਧੀਆ ਰਹਿ ਕੇ ਖੁਸ਼ ਆ ਜਾਂ ਤੁਹਾਨੂੰ ਬੁਲਾ ਕੇ ਖੁਸ਼ ਆ, ਉਹਨਾਂ ਨਾਲ ਵਧੀਆ ਗੱਲਬਾਤ ਕਰੋ। ਆਪਦੇ ਸਟੇਟਸ ਆ ਜਿਹੜਾ ਤੁਹਾਡਾ, ਹੈ ਨਾ, ਸਟੇਟਸ ਦਾ ਮਤਲਬ ਹੁੰਦਾ ਬੰਦੇ ਦਾ ਹੈ ਨਾ ਕਿਰਦਾਰ, ਕਿਰਦਾਰ ਆਪਾਂ ਸ਼ੋਅ ਕਰਾਉਂਦੇ ਹਾਂ ਜਿਹੜਾ, ਉਹ ਜਿਹੜੇ ਤੁਸੀਂ ਸਟੋਰੀ ਅੱਜ ਕੱਲ੍ਹ WhatsApp 'ਤੇ ਸਟੋਰੀ ਪਾਉਂਦੇ ਹੋਗੇ, ਉਹ ਤੁਹਾਡਾ ਸਟੇਟਸ ਹੁੰਦਾ ਇੱਕ, ਤੁਹਾਡਾ ਪਤਾ ਲੱਗਦਾ ਵੀ ਤੁਹਾਡੀ ਤੁਸੀਂ ਕਿਸ ਸੋਚ ਦੇ ਮਾਲਕ ਹੋ। ਜਿੱਦਾਂ ਦੀ ਤੁਸੀਂ ਸਟੇਟਸ ਸਟੋਰੀ ਪਾਉਂਦੇ ਹੋ, ਉਹ ਤੁਹਾਡੀ ਸੋਚ ਦਰਸਾਉਂਦੀ ਆ ਵੀ ਤੁਹਾਡੀ ਕਿੱਦਾਂ ਦੀ ਤੁਹਾਡੀ ਸੋਚ ਆ, ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਦਿਮਾਗ 'ਚ ਚੱਲਦਾ, ਤੁਸੀਂ ਕਿੰਨੇ ਕੀ ਕਿਰਦਾਰ ਦੇ ਮਾਲਕ ਹੋ, ਕਿੰਨੇ ਦੇ, ਹੈ ਨਾ, ਕਿੰਨੀ ਕੁ ਸੋਚ ਤੁਹਾਡੀ ਵਧੀਆ ਹੈਗੀ।
ਉਹ ਸਾਰਾ ਕੁਝ ਉਹ ਦੱਸਦੀ ਹੈਗੀ। ਇਸ ਲਈ ਆਪਦੇ ਵਧੀਆ ਵਧੀਆ ਸਟੋਰੀਆਂ ਪਾਇਆ ਕਰੋ, ਜਿਹਦੇ ਨਾਲ ਕਿਸੇ ਨੂੰ ਵੀ ਦੇਖਣਾ ਪਸੰਦ ਹੋਵੇ, ਅਗਲਾ ਦੇਖੇ ਵੀ ਅੱਜ ਨੇ। ਜੇ ਤੁਸੀਂ ਨਾ ਕਦੇ ਪਾਵੋ ਤਾਂ ਅਗਲਾ ਵੇਟ ਕਰੇ ਵੀ ਅੱਜ ਇਹਨੇ ਸਟੋਰੀ ਨਹੀਂ ਪਾਈ ਹੈਗੀ, ਇਹਦੀ ਸਟੋਰੀ ਤਾਂ ਮੈਂ ਦੇਖਣੀ ਹੈਗੀ। ਤੁਸੀਂ ਐਵੇਂ ਦੇ ਵਧੀਆ ਉਹ ਕਰੋ ਆਪਦੀਆਂ ਸਟੋਰੀਆਂ। ਚਲੋ ਦਿਖਾਵਾ ਨਹੀਂ ਐਂ ਕਹਿੰਦੇ ਹੈਗੇ ਵੀ ਦਿਖਾਵਾ, ਆਪਾਂ ਇੱਕ ਪਾਸੇ ਕਹਿੰਦੇ ਹਾਂ ਵੀ ਆਪਾਂ ਲੋਕਾਂ ਲਈ ਨਹੀਂ ਕੁਝ ਕਰਨਾ, ਪਰ ਵਧੀਆ ਪਾਉਂਗੇ ਤਾਂ ਵਧੀਆ ਕਿਸੇ 'ਤੇ ਅਸਰ ਹੋਊਗਾ। ਕੋਈ ਦੁਖੀ ਆ ਹੈ ਨਾ, ਉਹਨੂੰ ਕੋਈ ਵਧੀਆ ਅਸਰ ਹੋਊ, ਕੀ ਪਤਾ ਉਹ ਖੁਸ਼ ਹੋ ਜਾਵੇ ਤੁਹਾਡੇ ਸਟੇਟਸ ਦੇਖ ਕੇ, ਜਾਂ ਤੁਹਾਨੂੰ ਉਹਨਾਂ ਨੂੰ ਵਧੀਆ ਕੋਈ ਮੋਟੀਵੇਸ਼ਨ ਮਿਲ ਜਾਵੇ ਹੈ ਨਾ। ਐਵੇਂ ਕਰਿਆ ਕਰੋ, ਵਧੀਆ ਵਧੀਆ ਸਟੇਟਸ ਪਾਇਆ ਕਰੋ, ਵਧੀਆ ਖੁਸ਼ ਰਿਹਾ ਕਰੋ। ਜਿੰਨਾ ਕੋਈ ਤੰਗ ਕਰਦਾ ਕਰੀ ਜਾਣ ਦਿਓ, ਬਸ ਹੱਸ ਲਓ, ਹੱਸ ਕੇ ਸਾਰ ਲਓ, ਬਸ ਆਪਦਾ ਖੁਸ਼ ਰਹਿ ਲਓ। ਜਿੰਨਾ ਬੋਲੋਗੇ, ਆਪਦੀ ਰੂਹ ਨੂੰ ਤੜਫਾਓਗੇ, ਆਪਦੀ ਦੇਹ ਨੂੰ ਰੋਗ ਲਾਓਗੇ, ਕਿਸੇ ਦਾ ਕੁਛ ਜਾਣਾ ਗਾ? ਕਿਸੇ ਦਾ ਕੁਛ ਵੀ ਨਹੀਂ ਜਾਣਾ। ਜਿੰਨੀ ਆਪਦੀ ਜ਼ਿੰਦਗੀ ਆ ਵਧੀਆ ਵਧੀਆ ਜਿਉ, ਵਧੀਆ ਵਧੀਆ ਖੁਸ਼ ਰਹਿ ਕੇ ਵਧੀਆ ਵਧੀਆ ਗੱਲਾਂ ਕਰੋ। ਕੋਈ ਬੁਲਾਉਣਾ ਚਾਹੁੰਦਾ ਵਧੀਆ ਬੁਲਾਓ, ਕੋਈ ਨਾ। ਭਾਵੇਂ ਕਈ ਵਾਰ ਇੱਦਾਂ ਹੁੰਦਾ ਆਪਣੇ ਨਾਲ ਕੋਈ ਜਾਂ ਕੋਈ ਵੀ ਇਨਸਾਨ ਆ, ਉਹ ਆਪਣੇ ਮੂੰਹ 'ਤੇ ਤਾਂ ਵਧੀਆ ਆਪਣੇ ਨਾਲ ਗੱਲਾਂ ਕਰਦਾ, ਪਰ ਪਿੱਠ 'ਤੇ ਹਰ ਕੋਈ ਹੈ ਨਾ। ਕੋਈ ਗੱਲ ਨਹੀਂ, ਕਰੇ ਜਾਣ ਦਿਓ ਹੈ ਨਾ, ਉਹਦੇ ਕਰਮ ਉਹਨੇ ਭੁਗਤ ਲੈਣੇ ਆ। ਜਿਹੜਾ ਕਿਸੇ ਨੇ ਕਿਵੇਂ ਕਰਨਾ, ਉਹਨੇ ਸਾਰਾ ਆਪਦਾ ਆਪਦਾ ਖਾਣਾ, ਕਹਿੰਦੇ ਹੁੰਦੇ ਆ ਕਰਮਾਂ ਦਾ ਆਪਦਾ ਆਪਦਾ ਭੁਗਤਣਾ ਸਾਰਾ। ਫਿਰ ਤੁਸੀਂ ਕਿਉਂ ਚਿੰਤਾ ਕਰਦੇ ਹੋ ਹੈ ਨਾ? ਗੁਰਬਾਣੀ 'ਚ ਵੀ ਕਿਹਾ ਜਾਂਦਾ ਨਾ ਵੀ ਚਿੰਤਾ ਉਸ ਚੀਜ਼ ਦੀ ਕਰਨੀ ਹੈ ਜਿਹੜੀ ਅਣਹੋਣੀ ਹੋਵੇ ਘਟਨਾ, ਕੋਈ ਕਿਸੇ ਦੇ ਨਾਲ ਨਾ ਹੋਈ ਹੋਵੇ। ਸਾਰਿਆਂ ਦੇ ਨਾਲ ਹੀ ਇਹ ਸਾਰਾ ਕੁਝ ਹੁੰਦਾ ਗਾ ਹੈ ਨਾ। ਵੀ ਤੁਸੀਂ ਕੋਈ ਇੰਨੀ ਚਿੰਤਾ ਨਾ ਕਰੋ, ਬਸ ਉਹਦਾ ਸਹਾਰਾ ਲਵੋ, ਉਹਦਾ ਇੱਕ ਵਾਰੀ ਸਹਾਰਾ ਲੈ ਕੇ ਦੇਖੋ, ਤੁਹਾਨੂੰ ਹਰ ਸਾਹ ਨਾਲ ਹਰ ਕਿਤੇ ਹੈ ਨਾ ਉਹਨੂੰ ਯਾਦ ਕਰਕੇ ਦੇਖੋ, ਤੁਹਾਡਾ ਕਿੰਨਾ ਹੀ ਵਧੀਆ ਜ਼ਿੰਦਗੀ ਬਣ ਜੂਗੀ। ਬਾਕੀ ਪਰਵਾਹ ਇੰਨੀ ਕਰਨੀ ਬਣਦੀ ਵੀ ਨਹੀਂ, ਜਿੱਥੇ ਬਣਦੀ ਆ ਤੁਹਾਨੂੰ ਲੱਗਦਾ ਜਾਇਜ਼ ਆ ਹੈ ਨਾ ਵੀ ਮੈਂ ਗਲਤ ਕਰ ਰਿਹਾ ਕਿਸੇ ਨਾਲ ਹੈ ਨਾ, ਉੱਥੇ ਕਰਨਾ ਵੀ ਬਣਦਾ। ਪਰ ਜਿੱਥੇ ਤੁਹਾਡੇ ਨਾਲ ਐਵੇਂ ਧੱਕਾ ਹੋ ਰਿਹਾ, ਤੁਹਾਡਾ ਬੋਲਣ ਦਾ ਤੁਹਾਡਾ ਹੱਕ ਆ ਉੱਥੇ ਹੈ ਨਾ ਬੋਲ ਵੀ ਸਕਦੇ ਹੋ ਤੁਸੀਂ, ਤੁਹਾਨੂੰ ਬੋਲਣਾ ਵੀ ਚਾਹੀਦਾ ਗਾ। ਐਵੇਂ ਘੁੱਟ-ਘੁੱਟ ਕੇ ਜ਼ਿੰਦਗੀ ਜਿਉਣ ਨਾਲ ਬੋਲੋ, ਬੋਲਣਾ ਵੀ ਬਹੁਤ ਜ਼ਰੂਰੀ ਹੈ। ਜਿਹੜੇ ਅੰਦਰ ਰੱਖੀ ਜਾਂਦੇ ਆ ਕਈ ਵਾਰ ਗੱਲਾਂ ਨੂੰ ਹੈ ਨਾ, ਉਹ ਵੀ ਔਖਾ ਕਰਦੀਆਂ ਨੇਗੀਆਂ। ਬੋਲਣਾ ਵੀ ਜ਼ਰੂਰੀ ਹੈਗਾ, ਹਰੇਕ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਵੀ ਹੁੰਦਾ, ਪਰ ਜਿੱਥੇ ਹੈਗਾ ਉੱਥੇ ਦੇਣਾ ਵੀ ਜ਼ਰੂਰੀ ਆ, ਨਹੀਂ ਤਾਂ ਲੋਕ ਐਵੇਂ ਤੁਹਾਡੇ ਸਿਰ ਵੀ ਚੜ੍ਹਨਗੇ ਹੈ ਨਾ। ਜਿੱਥੇ ਤੁਹਾਨੂੰ ਲੱਗਦਾ ਵੀ ਮੂਰਖ ਹੈ ਨਾਲ ਨਾ ਲੂਝੀਏ, ਕਹਿੰਦੇ ਆ ਨਾ ਵੀ ਮੂਰਖ ਦੇ ਨਾਲ ਨਹੀਂ ਤੁਸੀਂ ਉਹ ਕਰਨਾ, ਜਿਹੜਾ ਸਮਝ ਹੀ ਨਹੀਂ ਰਿਹਾ, ਉਹਨੂੰ ਸਮਝਾ ਸਮਝਾ ਥੱਕ ਗਏ ਤੁਸੀਂ, ਉਹਦੇ ਨਾਲ ਤਾਂ ਤੁਹਾਨੂੰ ਮੱਥਾ ਲਾਉਣ ਦਾ ਫਾਇਦਾ ਹੀ ਨਹੀਂ ਹੈਗਾ। ਬਾਕੀ ਜੇ ਕਿਸੇ ਨੂੰ ਕੋਈ ਗੱਲਬਾਤ ਹੈ ਨਾ ਬੁਰੀ ਲੱਗੀ ਹੋਵੇ, ਫਿਰ ਵੀ ਆਪਾਂ ਮਾਫੀ ਮੰਗ ਲੈਂਦੇ ਹਾਂ, ਕਿਉਂਕਿ ਕੁਛ ਨਹੀਂ ਜਾਂਦਾ ਹੈਗਾ, ਆਪਾਂ ਹੈ ਨਾ ਨਿੰਮ ਜਾਂਗੇ, ਕੋਈ ਨਹੀਂ ਜਾਣਾ ਹੈਗਾ ਆਪਣਾ, ਨਿੰਮ ਜਾਂਗੇ ਆਪਾਂ, ਮਾਫੀ ਮੰਗ ਲੈਂਦੇ ਹਾਂ। ਕੋਈ ਨਾ ਵੀ ਕੋਈ ਗੱਲ ਵੱਧ ਘੱਟ ਕਹੀ ਜਾਂਦੀ ਹੈ, ਪਰ ਇਹ ਗੱਲਾਂ ਸੱਚੀਆਂ ਨੇਗੀਆਂ, ਹਰ ਕਿਸੇ ਨਾਲ ਹੋਈਆਂ ਹੁੰਦੀਆਂ ਨੇ। ਬਸ ਇਹੀ ਕਹਿੰਦੇ ਆ, ਤੁਹਾਡੀ ਕਿਸੇ ਨਾਲ ਬਣਦੀ ਆ ਨਹੀਂ ਬਣਦੀ, ਤੁਹਾਡੇ ਜਿੰਨੇ ਮਰਜ਼ੀ ਦੁਸ਼ਮਣ ਆ ਜਾਂ ਤੁਹਾਡੀ ਬੁਰਿਆਈ ਕਰਦੇ ਆ ਜਾਂ ਕੋਈ ਵੀ ਤੁਹਾਨੂੰ ਨਹੀਂ ਚੰਗਾ ਲੱਗਦਾ, ਉਹ ਸਾਰਾ ਇੱਕ ਪਾਸੇ ਛੱਡ ਕੇ ਆਪਦੀ ਜ਼ਿੰਦਗੀ 'ਚ ਵਧੀਆ ਰਹਿਣਾ ਸਿੱਖੋ, ਕਿਉਂਕਿ ਇੱਕ ਜ਼ਿੰਦਗੀ ਆ ਤੁਹਾਨੂੰ ਕਿੰਨੀ ਵਧੀਆ ਰੱਬ ਨੇ ਦਿੱਤੀ ਆ, ਸਿਹਤ ਆ ਵਧੀਆ, ਭੁੱਖ ਲੱਗਦੀ ਆ ਤੁਹਾਨੂੰ, ਤੁਸੀਂ ਆਪਦੀ ਪਸੰਦ ਦਾ ਕੁਝ ਵੀ ਕਰ ਸਕਦੇ ਹੋ, ਖਾ ਸਕਦੇ ਹੋ ਹੈ ਨਾ। ਉਹਨਾਂ ਵੱਲ ਦੇਖੋ ਜਿਹੜੇ ਹੋਸਪਿਟਲਾਂ 'ਚ ਵਿਚਾਰੇ ਹੈ ਨਾ ਕਿਵੇਂ ਮੌਤ ਦੀ ਜੰਗ ਲੜ ਰਹੇ ਨੇਗੇ।
ਕਿਵੇਂ ਮੌਤ ਦੇ ਨਾਲ ਲੜ ਰਹੇ ਨੇ, ਹੈ ਨਾ। ਉਹਨਾਂ ਨੂੰ ਕਿੰਨਾ ਔਖਾ, ਉਹ ਕਹਿੰਦੇ ਆ ਵੀ ਅਸੀਂ ਠੀਕ ਹੋ ਜਾਈਏ ਬਸ, ਅਸੀਂ ਤਾਂ ਐਂ ਕਰ ਲਾਂਗੇ, ਐਂ ਕਰ ਲਾਂਗੇ, ਅਸੀਂ ਕਿਸੇ ਨਾਲ ਕੋਈ ਐਵੇਂ ਨਹੀਂ ਈਰਖਾ ਕਰਾਂਗੇ, ਐਵੇਂ ਨਹੀਂ ਕਰਾਂਗੇ, ਆਪਦੀ ਜ਼ਿੰਦਗੀ ਵਧੀਆ ਜਿਵਾਂਗੇ। ਉਹਨਾਂ ਨੂੰ ਪੁੱਛ ਕੇ ਦੇਖਿਓ ਕਦੇ ਜਿਨ੍ਹਾਂ ਨੂੰ ਕੋਈ ਬਿਮਾਰੀ ਰੋਗ ਲੱਗਿਆ ਹੋਇਆ, ਵਾਹਿਗੁਰੂ ਸਾਰਿਆਂ ਨੂੰ ਬਚਾ ਕੇ ਰੱਖੇ, ਪਰ ਜਿਨ੍ਹਾਂ ਨੂੰ ਰੋਗ ਲੱਗਿਆ ਹੋਇਆ ਕੋਈ, ਉਹਨਾਂ ਨੂੰ ਦੇਖਿਓ ਕਿਵੇਂ ਤਰਲੇ ਕੱਢਦੇ ਆ ਜ਼ਿੰਦਗੀ ਦੇ ਵੀ ਸਾਨੂੰ ਇੱਕ ਮੌਕਾ ਦੇ, ਅਸੀਂ ਐਵੇਂ ਜਿਵਾਂਗੇ। ਪਰ ਆਪਾਂ ਨੂੰ ਤਾਂ ਕਿੰਨੀ ਵਧੀਆ ਮਿਲੀ ਹੋਈ, ਆਪਾਂ ਫਿਰ ਵੀ ਟਾਈਮ ਖਰਾਬ ਕਰੀ ਜਾਂਦੇ ਹਾਂ। ਸਮਾਂ ਲੰਘੀ ਜਾਂਦਾ, ਕਿਸੇ ਦਾ ਕੁਝ ਵੀ ਨਹੀਂ ਜਾਣਾ। ਆਪਣਾ ਸਮਾਂ, ਆਪਣੀ ਜ਼ਿੰਦਗੀ ਦੇ ਤੀਹ, ਚਾਲੀ, ਪੰਜਾਹ ਸਾਲ ਪਤਾ ਹੀ ਨਹੀਂ ਲੱਗਣਾ ਕਦੋਂ ਸੱਠ, ਸੱਤਰ, ਅੱਸੀ 'ਤੇ ਪਹੁੰਚ ਜਾਣਾ ਗਾ। ਇਸ ਲਈ ਆਪਣਾ ਧਿਆਨ ਰੱਖੋ, ਆਪਣੇ ਪਰਿਵਾਰ ਦਾ ਧਿਆਨ ਰੱਖੋ, ਇਹ ਗੱਲਾਂ ਦੀ ਪਰਵਾਹ ਨਾ ਕਰੋ। ਹਰ ਕਿਸੇ ਦੇ ਘਰ 'ਚ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ ਗਾ। ਕੋਈ ਵੀ ਘਰ ਦੇਖ ਲਈਏ, ਕਿਸੇ ਦੇ ਐਵੇਂ ਨਹੀਂ ਹੋਣਾ ਵੀ ਕਿਸੇ ਤੋਂ ਕੋਈ ਗਲਤੀ ਨਾ ਹੋਈ ਹੋਵੇ ਜਾਂ ਹੈ ਨਾ ਕੋਈ ਵਧੀਆ ਹੀ ਰਹਿੰਦਾ ਹੋਵੇ ਸਾਰੇ ਰਿਸ਼ਤਿਆਂ ਨਾਲ। ਸਾਰਿਆਂ ਨੇ ਕੁਝ ਨਾ ਕੁਝ ਕੀਤਾ ਹੁੰਦਾ ਕਿਸੇ ਰਿਸ਼ਤੇ ਨਾਲ ਜਾਂ ਕਿਵੇਂ ਵੀ ਰਹੇ ਹੁੰਦੇ ਨੇ। ਹਰ ਕਿਸੇ ਦੇ ਘਰ 'ਚ ਲੜਾਈਆਂ, ਸਾਰਾ ਕੁਝ ਚੱਲਦਾ ਰਹਿੰਦਾ, ਗੁੱਸੇ ਗਿਲੇ, ਪਰ ਕਈਆਂ ਦੇ ਛਿਪ ਜਾਂਦੇ ਆ, ਕਹਿੰਦੇ ਹੁੰਦੇ ਆ, ਕਈਆਂ ਦੇ ਛੱਪ ਜਾਂਦੇ ਆ। ਇਹ ਹੁੰਦੇ ਵੀ ਆਪਣੇ ਘਰਾਂ ਦੇ ਮੈਂਬਰ ਨੇਗੇ ਕਰਨ ਵਾਲੇ ਗਾਹਾਂ ਦੀ ਗਾਹਾਂ, ਉਹ ਆਪਣੇ ਘਰ ਦਾ ਆਪ ਹੀ ਜਲੂਸ ਕੱਢ ਲੈਂਦੇ ਆ, ਹੈ ਨਾ। ਚਲੋ ਜਿਹੜਾ ਕੁਛ ਵੀ ਹੈਗਾ ਗਾ, ਆਪਾਂ ਇਹ ਗੱਲਾਂ ਨੂੰ ਇੱਕ ਪਾਸੇ ਰੱਖੀਏ, ਇਹ ਚੱਲਦਾ ਹੀ ਰਹਿਣਾ ਗਾ। ਇਹ ਕੋਈ ਉਹ ਕਿਸੇ ਦੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਸਾਰਿਆਂ ਦਾ ਹੀ ਪਤਾ ਹੁੰਦਾ ਸਾਰੀ ਦੁਨੀਆ ਨੂੰ। ਇਹ ਨਹੀਂ ਹੈਗਾ ਵੀ ਇੱਕ ਦਾ ਜਿਹਦਾ ਰੌਲਾ ਪੈ ਰਿਹਾ ਉਹਦਾ ਹੀ ਪਤਾ ਹੁੰਦਾ। ਬਾਕੀ ਰੱਬ ਤੋਂ ਡਰੋ, ਹੈ ਨਾ, ਰੱਬ ਨੇ ਸਾਰਾ ਫੈਸਲਾ ਕਰਨਾ। ਹਾਂਜੀ, ਬਾਕੀ ਐਵੇਂ ਆ, ਟੈਨਸ਼ਨ ਤਾਂ ਤੁਸੀਂ ਕਿਸੇ ਦੀ ਤਾਂ ਲਵੋ ਜੇ ਤੁਸੀਂ ਕਿਸੇ ਤੋਂ ਮੰਗ ਕੇ ਖਾਣਾ ਹੋਊਗਾ, ਹੈ ਨਾ। ਮਿਹਨਤ ਤੁਸੀਂ ਆਪ ਕਰਨੀ ਆ, ਆਪਦਾ ਪੈਸਾ ਕਮਾਉਣਾ ਤੁਸੀਂ, ਹੈ ਨਾ, ਅਤੇ ਆਪ ਹੀ ਲਾਉਣਾ ਜਿੱਥੇ ਵੀ ਲਾਉਣਾ, ਆਪ ਹੀ ਉਡਾਉਣਾ, ਕਿਤੇ ਘੁੰਮਣਾ ਕਰਨਾ ਕੁਝ ਵੀ, ਆਪਦੇ ਪੈਸੇ ਆਪ ਹੀ ਲਾਉਣੇ ਆ ਤੁਸੀਂ, ਕਿਸੇ ਦੇ ਹੱਥਾਂ ਵੱਲ ਤਾਂ ਦੇਖਣਾ ਨਹੀਂ। ਫਿਰ ਕਿਹੜੀ ਟੈਨਸ਼ਨ ਆ? ਲੋਕਾਂ ਨੇ ਤਾਂ ਕਹੀ ਜਾਣਾ ਵੀ ਉਹ ਘੁੰਮਦਾ ਫਿਰਦਾ ਜਾਂ ਉਹਨੂੰ ਇਹ ਲਈ ਫਿਰਦੀ ਹੈ ਜਾਂ ਕੁਛ ਵੀ। ਤੁਸੀਂ ਆਪ ਕਮਾ ਕੇ ਆਪਦੇ ਪੈਸੇ ਲਾ ਰਹੇ ਹੋ, ਕਿਸੇ ਤੋਂ ਮੰਗ ਨਹੀਂ ਰਹੇ, ਤਾਂ ਫਿਰ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਅਤੇ ਇੱਥੇ ਹੀ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।